ਲਖਨਊ ਸ਼ਹਿਰ, ਪੈਟਰੋਲ ਫਿਲਿੰਗ 2763 ਰੁਪਏ 48। ਬਸ ਮੈਡਮ। ਹਾਂਜੀ ਦੋਸਤੋ, Sat Shri Akal ji, ਕੀ ਹਾਲ ਚਾਲ ਨੇ? ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ ਭਾਗ 2। ਚੱਲ ਰਹੀ ਆ ਯਾਤਰਾ ਤੋਂ ਵਾਪਸੀ ਪਿੰਡ ਦੀ। ਤੇ ਸਵੇਰੇ 7 ਵਜੇ ਗੁਰਦੁਆਰਾ ਪਟਨਾ ਸਾਹਿਬ ਤੋਂ ਚੱਲ ਪਏ ਸੀ ਤੇ ਹੁਣ ਸਮਾਂ ਹੋ ਗਿਆ ਸ਼ਾਮ ਦੇ 4:30 ਤੇ ਲਖਨਊ ਕ੍ਰਾਸ ਕਰ ਲਿਆ ਤੇ ਹੁਣ ਜਮਨਾ ਵੇ ਐਕਸਪ੍ਰੈਸ ਵੇ ਦੇ ਉੱਤੇ ਗੱਡੀ ਚੜ੍ਹ ਗਈ ਆਪਣੀ। ਥੋੜ੍ਹੇ ਟਾਈਮ ਤੱਕ ਟੋਲ ਪਲਾਜ਼ਾ ਆਉਣ ਵਾਲਾ ਆ। ਆਸ ਕਰਦਾ ਕਿ ਤੁਹਾਨੂੰ ਇਹ ਵਲੌਗ ਵਧੀਆ ਲੱਗੇਗਾ। ਗੱਡੀ ਆਪਣੀ ਫਾਈਨਲੀ 31,000 ਚੱਲਣ ਵਾਲੀ ਹੋ ਗਈ ਆ, 31,000 ਚੱਲ ਚੁੱਕੀ ਆ, 30,997 ਹੋ ਗਿਆ ਔਰ 3 ਕਿਲੋਮੀਟਰ ਬਾਅਦ 31,000 ਹੋ ਜਾਏਗੀ। ਤੇ ਜਿਹੜਾ ਆਪਣਾ ਟ੍ਰਿਪ ਹੈ ਉਹ ਲਗਭਗ 2500 ਕਿਲੋਮੀਟਰ ਹੋ ਚੱਲਿਆ ਆ। ਇਹ ਸਾਈਨ ਉੱਪਰ ਸਰਵਿਸ ਦਾ ਆ ਰਿਹਾ, ਹੁਣ ਦੇਖਦੇ ਹਾਂ ਸਰਵਿਸ ਕਰਾਉਂਦੇ ਇਹਦੀ ਗਵਾਲੀਅਰ ਜਾ ਕੇ। ਤੇ ਅੱਜ ਰਾਤ ਦਾ ਸਟੇ ਗਵਾਲੀਅਰ ਦਾ। ਗਵਾਲੀਅਰ ਲਗਭਗ ਸਮਾਂ ਦਿਖਾ ਰਿਹਾ ਰਾਤ ਦੇ 8:30 ਵਜੇ। ਚਲੋ ਚੱਲਦੇ ਹਾਂ ਐਕਸਪ੍ਰੈਸ ਵੇ ਦੇ ਉੱਪਰ। ਸੂਰਜ ਮਹਾਰਾਜ ਜੀ ਸਾਹਮਣੇ ਆ। ਇੱਧਰ ਟਾਈਮ ਚੱਲ ਰਿਹਾ ਰਿਫਰੈਸ਼ਮੈਂਟ ਦਾ। ਹਾਂਜੀ, ਇਹ ਸਾਡੀ 24 ਘੰਟੇ ਜਾਗਦੀ ਆ, ਡਿਊਟੀ ਤੇ ਰਹਿੰਦੀ ਆ ਤੇ ਨਾ ਇਹ ਖਾਂਦੀ ਆ ਤੇ ਨਾ ਇਹ ਪੀਂਦੀ ਆ। ਚਲੋ ਮਿਲਦੇ ਆ ਜੀ ਵਲੌਗ ਦੇ ਵਿੱਚ। ਹਾਂਜੀ, ਤੇ ਚੱਲੀ ਜਾ ਰਹੇ ਆ ਲਖਨਊ ਟੂ ਆਗਰਾ ਐਕਸਪ੍ਰੈਸ ਵੇ ਦੇ ਉੱਪਰ। ਤੇ ਸੂਰਜ ਮਹਾਰਾਜ ਜੀ ਸਾਹਮਣੇ ਤੋਂ ਹੋ ਗਏ ਨੇ, ਇਹ ਸਾਡੀ ਵੀਡੀਓ ਦਾ ਕੰਮ ਖਰਾਬ ਕਰ ਰਹੇ ਨੇ। ਬੱਚਾ ਪਾਰਟੀ ਕਰ ਰਹੀ ਆ ਮਸਤੀ ਇੱਧਰ।
ਹੈ।
ਮਸਤੀ ਮਸਤੀ ਮਸਤੀ।
ਤੇ ਉਤਰਨ ਵਾਲੇ ਆ ਇਟਾਵਾ। ਇੱਥੋਂ 100 ਕਿਲੋਮੀਟਰ ਰਹਿ ਗਿਆ ਇਟਾਵਾ। ਤੇ ਸਮਾਂ ਹੋ ਗਿਆ 5:31 ਸ਼ਾਮ ਦੇ। ਹੁਣ ਤੱਕ ਦਾ ਟ੍ਰਿਪ ਜਿਹੜਾ ਉਹ 2562 ਕਿਲੋਮੀਟਰ। ਸ਼ਾਮ ਨੂੰ 8:30 ਵਜੇ ਦੇ ਕਰੀਬਨ ਕਰੀਬਨ 8:45 ਗਵਾਲੀਅਰ ਪਹੁੰਚ ਜਾਂਗੇ। ਹਾਂਜੀ ਦੋਸਤੋ, ਇਹ ਆ Agra to Lucknow, Lucknow to Agra expressway. ਸੂਰਜ ਇੱਧਰ ਛਿਪ ਰਿਹਾ, ਬਹੁਤ ਵਧੀਆ ਵਿਊ ਆ ਰਿਹਾ। ਤੇ ਆਪਾਂ ਰੁਕੇ ਹਾਂ ਗੱਡੀ ਦਾ ਸ਼ੀਸ਼ਾ ਸਾਫ਼ ਕਰਨ ਵਾਸਤੇ, ਕਿਉਂਕਿ ਹੁਣ ਥੋੜਾ ਹਨੇਰਾ ਹੋ ਜਾਣਾ, ਵਿਜ਼ੀਬਿਲਟੀ ਇੰਨੀ ਵਧੀਆ ਨਹੀਂ ਆਉਣੀ, ਕੁਛ ਕੈਮਰੇ ਨੇ ਵੀ ਨਹੀਂ ਕੈਪਚਰ ਕਰਨੀ। ਸ਼ੀਸ਼ਾ ਸਾਫ਼ ਕਰਨ ਵਾਸਤੇ ਇੰਪਰੋਵਾਈਜ਼ਲ ਬੰਦੋਬਸਤ ਵੀ ਇਹ ਰੱਖਿਆ, ਜੇਕਰ ਵਾਈਪਰ ਨਹੀਂ ਚਲਾਉਣੇ ਇਹਦੇ ਨਾਲ ਸਾਫ਼ ਕਰ ਦਿੰਦੇ ਆ। ਹੁਣ ਇੱਧਰ ਸੂਰਜ ਡੁੱਬ ਰਿਹਾ, ਟਾਈਮ ਹੋ ਗਿਆ ਸ਼ਾਮ ਦੇ 6। ਇਹ ਲੋਡ ਕਰ ਰੱਖਿਆ ਸਮਾਨ। ਚਲੋ ਜੀ, ਸ਼ੀਸ਼ਾ ਹੋ ਗਿਆ ਸਾਫ਼ ਤੇ ਚਾਲੇ ਪਾਉਂਦੇ ਹੁਣ ਗਵਾਲੀਅਰ ਨੂੰ।
ਮੇਰੇ ਨੂੰ ਕੱਢ ਲਾ।
ਇਹ ਆਪਣੀ Tiago XZA। ਹਾਂ, ਹੁਣ ਵਿਊ ਵਧੀਆ ਆਉਣ ਲੱਗ ਪਿਆ ਇਹਦੇ ਵਿੱਚੋਂ। ਚਲੋ ਜੀ ਦੋਸਤੋ, ਚੱਲਦੇ ਹੁਣ ਇਟਾਵਾ ਨੂੰ। ਤੇ ਟ੍ਰਿਪ ਆਪਣਾ ਹੋ ਗਿਆ 2600 ਕਿਲੋਮੀਟਰ ਦਾ। ਇਸ ਸਾਈਡ ਸੂਰਜ ਮਹਾਰਾਜ ਜੀ ਜਾਣ ਦੀ ਤਿਆਰੀ ਕਰੀ ਜਾ ਰਹੇ ਨੇ। ਇਹ ਲਾਗੋਂ ਦੀ ਸ਼ੂਬ ਦੀਆਂ ਗੱਡੀਆਂ ਨਿਕਲਦੀਆਂ ਨੇ। 90 ਤੇ ਅਸੀਂ ਜਾ ਰਹੇ ਹਾਂ ਤੇ ਇਹ ਅੱਗੇ ਆਪੇ ਹਿਸਾਬ ਲਾ ਲਓ। ਇੱਥੇ ਗੱਡੀਆਂ ਦੀ ਸਪੀਡ ਦਾ ਪਤਾ ਹੀ ਨਹੀਂ ਚੱਲਦਾ।
ਹੋਰ
ਟ੍ਰੇਨ ਦੇ।
ਉਹ ਨਹੀਂ ਵੀ ਉਦਾਂ ਹੀ ਸਿਟੀ ਦੇਣ ਲਈ।
ਇਟਾਵਾ ਰਹਿ ਗਿਆ 30 ਕਿਲੋਮੀਟਰ ਤੇ ਸਾਹਮਣੇ ਦਾ ਵਿਊ ਘੈਂਟ ਲੱਗ ਰਿਹਾ। ਸੂਰਜ ਛਿਪ ਚੁੱਕਾ ਆ, ਹਲਕਾ ਜਿਹਾ
ਰੰਗ ਰੰਗ ਤੇ ਕਿੱਦਾਂ ਦਾ ਈ?
ਨਾਰੰਗੀ ਰੰਗ ਆ ਰਿਹਾ ਬੱਦਲਾਂ ਦੇ ਵਿੱਚ। ਥੋੜੇ ਸਮੇਂ ਤੱਕ ਹਨੇਰਾ ਹੋ ਜਾਣਾ, ਫਿਰ ਵੈਸੇ ਵਲੋਗਿੰਗ ਨਹੀਂ ਹੋਣੀ। ਹੁਣ ਚੱਲਦੇ ਜਾ ਰਹੇ ਹਾਂ ਗਵਾਲੀਅਰ ਨੂੰ। ਹਾਂਜੀ ਦੋਸਤੋ, ਉਤਰਨ ਲੱਗਿਆ ਹੁਣ ਲਖਨਊ ਐਕਸਪ੍ਰੈਸ ਵੇ ਤੋਂ। ਹੁਣ ਐਂਟਰੀ ਹੋਣ ਲੱਗੀ ਆ ਇਟਾਵਾ ਸ਼ਹਿਰ ਦੇ ਵਿੱਚ। ਹਨੇਰਾ ਕਾਫੀ ਹੋ ਗਿਆ ਤੇ ਡਿਸਟੈਂਸ ਇੱਥੋਂ ਰਹਿ ਗਿਆ ਲਗਭਗ 70 ਕਿਲੋਮੀਟਰ। 1.5 ਘੰਟੇ ਤੱਕ ਪਹੁੰਚ ਜਾਵਾਂਗੇ ਆਪਣੇ ਡੈਸਟੀਨੇਸ਼ਨ ਤੇ। ਅੱਗੇ ਆ ਗਿਆ ਜੀ ਟੋਲ। ਤੇ ਫਾਈਨਲੀ ਦੋਸਤੋ, ਰਾਤ ਪਹੁੰਚ ਗਏ ਹੀ ਗਵਾਲੀਅਰ। ਤੇ ਰਾਤ ਤਕਰੀਬਨ ਥੋੜਾ ਲੇਟ ਹੋ ਗਏ ਹਾਂ, ਇਸ ਕਰਕੇ ਐਂਡਿੰਗ ਹੋਈ ਨਹੀਂ ਆ। ਹੁਣ ਕਰਦੇ ਹਾਂ ਵਲੌਗ the and. ਜੇਕਰ ਤੁਹਾਨੂੰ ਇਹ ਵਲੌਗ ਵਧੀਆ ਲੱਗਾ ਹੋਵੇ ਤੇ ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਮਿਲਦੇ ਅਗਲੇ ਇਹੋ ਜਿਹੇ ਵਲੌਗਾਂ ਦੇ ਵਿੱਚ। ਬਹੁਤ ਬਹੁਤ ਧੰਨਵਾਦ ਜੀ।